ਸਿੰਘ ਭੰਗੂ ਜੀ, ਸਰਪੰਚ ਬਜ਼ੁਰਗ ਪਿੰਡ ਤੋਂ, ਸਰਦਾਰ ਹਰਦੀਪ ਸਿੰਘ, ਸਰਦੀਪ ਸਿੰਘ ਮਨੀ, ਸਰਪੰਚ ਮਰਦਾਹੇੜੀ। ਬੋਲੇ ਸੋ ਨਿਹਾਲ। ਭਾਈ ਪ੍ਰੇਮ ਕੁਮਾਰ ਵਧਵਾ ਜੀ, ਪੱਤਰ ਸੋ ਨਿਹਾਲ। ਤੁਹਾਡੇ ਇਸ ਨਗਰ ਦੀ ਸ਼ੋਭਾ। ਪਟਵਾਰੀ ਸਾਹਿਬ ਜੀ ਪਾਤੜਾਂ ਤੋਂ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਨਿਹਾਲ। ਸੋ ਨਿਹਾਲ।
ਦੇ ਪਾਵਨ ਪਵਿੱਤਰ ਦਰਬਾਰ ਵਿੱਚ ਪਹੁੰਚ ਕਰਕੇ ਹਾਜ਼ਰੀ ਭਰੀ ਹੈ, ਸਾਰੀਆਂ ਸੰਗਤਾਂ ਦਾ ਭਾਈ ਸਾਹਿਬ, ਭਾਈ ਸਰਪੰਚ ਗੁਰਦੀਪ ਸਿੰਘ ਜੀ, ਸਮੂਹ ਪੰਚਾਇਤ ਵੱਲੋਂ ਧੰਨਵਾਦ ਹੈ ਜੀ। ਹੁਣ ਪਹਿਲਾਂ ਭਾਈ ਸਤਿਗੁਰਾਂ ਦੀ ਦੇਗ ਵਰਤੇਗੀ ਕਾਊਂਟਰ ਤੇ, ਉਸ ਤੋਂ ਬਾਅਦ ਲੰਗਰ ਤਿਆਰ ਹੈ ਜੀ। ਸਾਰੀਆਂ ਸੰਗਤਾਂ ਨੇ ਭਾਈ ਸਤਿਗੁਰਾਂ ਦਾ ਲੰਗਰ ਛਕ ਕੇ ਫਿਰ ਆਪੋ ਆਪਣੇ ਘਰਾਂ ਨੂੰ ਚਾਲੇ ਪਾਉਣੇ ਹਨ। ਪਹਿਲਾਂ ਕਾਊਂਟਰ ਤੇ ਦੇਗ ਵਰਤੇਗੀ ਜੀ, ਉਸ ਤੋਂ ਬਾਅਦ ਸਾਰੀਆਂ ਸੰਗਤਾਂ ਨੇ ਭਾਈ ਲੰਗਰ ਛਕ ਕੇ ਸਾਰੀਆਂ ਸੰਗਤਾਂ ਨੇ ਫਿਰ ਆਪੋ ਆਪਣੇ ਘਰਾਂ ਨੂੰ ਚਾਲੇ ਪਾਉਣੇ ਹਨ। ਸਾਰਿਆਂ ਦਾ ਧੰਨਵਾਦ ਹੈ ਜੀ। ਭਾਈ ਸਾਹਿਬ ਭਾਈ ਬੇਅੰਤ ਸਿੰਘ ਜੀ ਕਥਾਵਾਚਕ ਜੋ ਬਾਬਾ ਜੀ ਨੇ ਕੀਮਤੀ ਸਮਾਂ ਕੱਢ ਕੇ ਹਾਜ਼ਰੀ ਭਰੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰੀਆਂ ਸੰਗਤਾਂ ਕਾਊਂਟਰ ਤੇ ਦੇਗ ਵਰਤ ਰਹੀ ਹੈ ਭਾਈ, ਦੇਗ ਲੈ ਕੇ ਆਪੋ ਆਪਣਾ ਪ੍ਰਸ਼ਾਦਾ ਛਕ ਕੇ ਫਿਰ ਆਪੋ ਆਪਣੇ ਘਰਾਂ ਨੂੰ ਚਾਲੇ ਪਾਉਣੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਰਾ ਮੁਝ ਕੋ ਭਾਉਂਦਾ ਧਰਤੀ ਦਾ ਸਤੀ ਦਾਸ ਜੀ ਦਾ ਇੱਕੋ ਹੀ ਬੰਦਾ ਰਹਿ ਗਿਆ। ਪਹਿਲਾਂ ਬਹੁਤ ਬੰਗੇ ਸਨ ਆਲੇ ਦੁਆਲੇ, ਮਿਸਲਾਂ ਦੀਆਂ ਯਾਦਾਂ ਕਿ ਅਸੀਂ ਫਿਰ ਵੀ ਸਾਧ ਸੰਗਤ ਸਤਿਗੁਰ ਦੀ ਕਿਰਪਾ ਨੂੰ ਅਜੇ ਵੀ ਸਮਝ ਸਕਦੇ। ਗੁਰੂ ਰਹਿਮਤ ਕਰੇ।
ਸਰ, ਜਿਹੜਾ ਅੱਜ ਇਹ 350 ਸਾਲਾ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਜਿਹੜਾ ਸ੍ਰੀ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਦੇ 350 ਸਾਲਾਂ ਪੂਰੇ ਹੋਣ ਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਚਰਨ ਛੋਹ ਪ੍ਰਾਪਤ ਪਿੰਡ ਨੇ, ਉਹਨਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਇੱਕ ਦਿਨ ਜਿਹੜਾ ਧਾਰਮਿਕ ਪ੍ਰੋਗਰਾਮ ਕਰਵਾਇਆ ਜਾਣਾ ਲਿਖਿਆ ਗਿਆ ਸੀ। ਇਸ ਜਿਹੜਾ ਪਿੰਡ ਹੈ ਦੋਦੜਾ, ਇੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਨੇ ਤੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਅੱਜ ਇਸ ਗੁਰਦੁਆਰਾ ਸਾਹਿਬ ਵਿੱਚ ਸਰਦਾਰ ਬੇਅੰਤ ਸਿੰਘ ਜੀ ਕਥਾਵਾਚਕ ਉਹ ਆਏ ਨੇ। ਉਹਨਾਂ ਨੇ ਸਪੈਸ਼ਲ ਸਾਨੂੰ ਸਮਾਂ ਦੇ ਕੇ ਅੱਜ ਇੱਥੇ ਗੁਰੂ ਸਾਹਿਬ ਦੀ ਜਿਹੜੀ ਜੀਵਨੀ ਹੈ, ਉਹਨਾਂ ਬਾਰੇ ਚਾਨਣਾ ਪਾ ਰਹੇ ਨੇ ਉਹ। ਤੇ ਅੱਜ ਦੀ ਜਿਹੜੀ ਬਹੁਤ ਸਾਰੀ ਸਾਧ ਸੰਗਤ ਆਈ ਹੈ, ਇਸ ਜਿਹੜਾ ਪ੍ਰੋਗਰਾਮ ਦਾ ਜਿਹੜਾ ਮੁੱਖ ਮਹੱਤਵ ਹੈ, ਸਰਕਾਰ ਵੱਲੋਂ ਜਿਹੜਾ ਗੁਰੂ ਸਾਹਿਬ ਦੀਆਂ ਜਿਹੜਾ ਸਿੱਖਿਆਵਾਂ ਨੂੰ ਘਰ ਘਰ ਪਹੁੰਚਾਉਣਾ, ਹਰ ਇੱਕ ਵਿਅਕਤੀ ਤੱਕ ਪਹੁੰਚਾਉਣਾ, ਉਹਦੇ ਵਿੱਚ ਅਸੀਂ ਕਾਮਯਾਬ ਹੋ ਰਹੇ ਹਾਂ। ਅਸੀਂ ਗੁਰੂ ਸਾਹਿਬ ਦੇ ਦਾਸ ਬਣ ਕੇ ਅੱਜ ਅਸੀਂ ਇਸ ਪ੍ਰੋਗਰਾਮ ਕਰਾ ਰਹੇ ਹਾਂ। ਸਾਡੇ ਪਿੰਡ ਦੇ ਸਰਪੰਚ ਸਰਦਾਰ ਗੁਰਦੀਪ ਸਿੰਘ ਜੀ ਤੇ ਉਹਨਾਂ ਦੇ ਨਾਲ ਬਾਕੀ ਜਿਹੜੇ ਸੱਜਣ ਨੇ, ਸਾਰਾ ਪਿੰਡ ਦੇ ਖੇਤੀ ਦੀ ਕਮੇਟੀ ਤੇ ਆਪਣੇ ਬਾਬਾ ਜੀ ਦੇ ਕਾਰ ਸੇਵਾ ਵਾਲੇ, ਉਹਨਾਂ ਦਾ ਸਾਨੂੰ ਪੂਰਨ ਸਹਿਯੋਗ ਹੈ ਤੇ ਉਹਨਾਂ ਦੇ ਸਹਿਯੋਗ ਨਾਲ ਅੱਜ ਅਸੀਂ ਜਿਹੜਾ ਕਿ ਪ੍ਰੋਗਰਾਮ ਹੈ ਸਫਲਤਾਪੂਰਵਕ ਕਰ ਰਹੇ ਹਾਂ। ਸਾਡੇ SDM madam Richa Goyal ਜੀ, ਨਾਇਬ ਤਹਿਸੀਲਦਾਰ ਜੀ, ਸਾਰੇ ਇੱਥੇ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, BDO Patran ਵੀ ਪਹੁੰਚੇ ਹੋਏ ਨੇ ਤੇ ਅਸੀਂ ਸਾਰੇ ਆਪਣੇ ਤਨ ਮਨ ਧਨ ਨਾਲ ਇੱਥੇ ਜਿਹੜਾ ਸੇਵਾ ਕਰ ਰਹੇ ਹਾਂ। ਤੇ ਅਸੀਂ ਜਿਹੜੇ ਗੁਰੂ ਸਾਹਿਬ ਦੀਆਂ ਸੇਵਾਵਾਂ ਤੇ ਜਿਹੜੀਆਂ ਉਹਨਾਂ ਨੇ ਪੰਥ ਪ੍ਰਤੀ, ਜਿਹੜੀਆਂ ਆਪਣੇ ਸਿੱਖ ਪੰਥ ਪ੍ਰਤੀ ਤੇ ਬਾਕੀ ਭਾਰਤ ਦੇ ਲੋਕਾਈ ਪ੍ਰਤੀ ਆਪਣੀ ਸ਼ਹੀਦੀ ਹੈ, ਉਹ ਇੱਕ ਅਨੋਖੀ ਸ਼ਹੀਦੀ ਹੈ, ਕਿਉਂਕਿ ਇਹ ਮਾਨਵਤਾ ਲਈ ਇੱਕ ਪਹਿਲਾ ਉਹ ਹੈਗਾ ਵੀ ਜਿਹੜਾ ਕਿਸੇ ਹੋਰ ਧਰਮ ਲਈ ਆਪਣਾ ਜਿਹੜਾ ਸੀਸ ਦਾ ਬਲੀਦਾਨ ਦੇਣਾ, ਉਹ ਸਾਡੇ ਸਿੱਖ ਧਰਮ ਦੇ ਰਹਿਬਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹਿੱਸੇ ਆਇਆ। ਅਸੀਂ ਉਹਨਾਂ ਤੇ ਮਾਣ ਵੀ ਕਰਦੇ ਹਾਂ ਤੇ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਅਸੀਂ ਅਰਦਾਸ ਕਰਦੇ ਹਾਂ ਵੀ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲ ਸਕੀਏ।
ਧੰਨਵਾਦ।
ਟੋਟਲੀ ਵੀਡੀਓ ਸਾਹਿਬ ਚਲੇ ਗਏ ਦੂਸਰੇ ਤਾਂ ਮੈਨੂੰ ਤਾਂ ਅਸੀਂ ਮੈਂ।
ਸਾਧ ਸੰਗਤ, ਸਤਿਗੁਰਾਂ ਦਾ ਸੀਸ ਉਸ।